ਹੈਲੋ ਦੋਸਤੋ, ਅੱਜ ਆਪਾਂ ਜੋ ਗੱਲ ਕਰ ਰਹੇ ਹਾਂ ਆਪਣੇ ਟੌਪਿਕ ਘਾਤ ਅੰਕ ਅਤੇ ਘਾਤ, ਐਕਸਪੋਨੈਂਟ ਐਂਡ ਪਾਵਰਸ ਦੀ ਗੱਲ ਕਰ ਰਹੇ ਹਾਂ। ਲਾਸਟ ਆਪਾਂ ਲੈਕਚਰ 'ਚ ਮਾਈਂਡ ਮੈਪ ਤੇ ਗੱਲ ਕੀਤੀ ਸੀ। ਇਸ ਦੇ ਜੋ ਰੂਲਸ ਨੇ ਜਾਂ ਸਿੰਪਲ ਕਹੀਏ ਫਾਰਮੂਲਾਜ਼ ਨੇ, ਉਹਨੂੰ ਕਿਵੇਂ ਐਪਲੀਕੇਬਲ ਕਰਨਾ ਹੈ, ਕੰਪੀਟੈਂਸੀ ਬੇਸਡ ਜਾਂ ਜਨਰਲ ਕੁਐਸਚਨ ਆਪਾਂ ਡਿਟੇਲ ਡਿਸਕਸ ਕੀਤਾ ਸੀ। ਇਸ ਲੈਕਚਰ ਦੇ ਵਿੱਚ ਆਪਾਂ ਜੋ ਲਾਸਟ ਈਅਰ ਦੇ ਪੇਪਰਾਂ ਦੇ ਵਿੱਚ ਜੋ ਇੰਪੋਰਟੈਂਟ ਕੁਐਸਚਨਸ ਆਏ ਹੋਏ ਨੇ, ਉਹਨੂੰ ਡਿਸਕਸ ਕਰਦੇ ਹਾਂ, ਤਾਂ ਜੋ ਛੋਟੇ ਜਿਹੇ ਲੈਕਚਰ ਦੇ ਵਿੱਚ ਤੁਸੀਂ ਪੂਰੇ ਚੈਪਟਰ ਨੂੰ ਰਿਵਾਈਜ਼ ਕਰ ਸਕੋ। ਤਾਂ let us start Math Talk with Arun sir. So very first question is ਆ ਰਿਹਾ। ਦੇਖੋ, ਇੱਕ ਸਭ ਤੋਂ ਇੰਪੋਰਟੈਂਟ ਚੀਜ਼, ਸਭ ਤੋਂ ਪਹਿਲਾ ਕੰਮ ਤੁਹਾਡਾ ਪਤਾ ਕੀ ਹੈ? ਨੈਗੇਟਿਵ ਪਾਵਰ ਨੂੰ ਖਤਮ ਕਰਨਾ। ਬਸ ਇਹ ਯਾਦ ਰੱਖਿਓ, ਜਿੱਥੇ ਪਾਵਰ ਮਾਈਨਸ ਦੀ ਮਿਲ ਗਈ, ਤੁਹਾਡਾ ਪਹਿਲਾ ਕੰਮ ਇਹ ਹੈ ਤੁਸੀਂ ਉਸ ਪਾਵਰ ਨੂੰ ਪੋਜ਼ਿਟਿਵ ਬਣਾਉਣਾ। ਉਹ ਆਪਾਂ ਕਰ ਚੁੱਕੇ ਹਾਂ। ਅੱਠ ਮਾਈਨਸ ਤਿੰਨ ਹੈ, ਤਾਂ ਇਹ ਹੋ ਗਿਆ ਇੱਕ ਬਟੇ ਅੱਠ, ਠੀਕ। ਦੋ ਦੀ ਮਾਈਨਸ ਇੱਕ ਹੈ, ਇੱਕ ਬਟੇ ਦੋ ਦੀ ਇੱਕ ਜਾਂ ਦੋ, ਬਾਕੀ ਉਵੇਂ ਦਾ ਉਵੇਂ, ਡਿਵਾਈਡਡ, ਇੱਥੇ ਨੈਗੇਟਿਵ ਹੈ। ਸਭ ਤੋਂ ਪਹਿਲਾ ਕੰਮ ਤੁਸੀਂ ਇਹ ਕਰਨਾ ਹੈ। ਉਦੋਂ ਬਾਅਦ ਇਹਨੂੰ ਆਪਾਂ ਸੋਲਵ ਕਰਦੇ ਹਾਂ। ਹੁਣ ਅੱਠ ਦੇ ਫੈਕਟਰ ਬਣਾਓ, ਦੋ ਦੀ ਪਾਵਰ ਤਿੰਨ। ਦੇਖੋ, ਦੋ ਚੌਕਾ ਅੱਠ, ਦੋ ਦੀ ਤਿੰਨ ਘਾਤ ਆਲਰੇਡੀ ਆ ਗਈ। ਇੱਥੇ ਵੰਡ ਹੈ, ਗੁਣਾ ਉਲਟਾ, ਠੀਕ। ਹੁਣ ਸਾਰੇ ਨੂੰ ਇਕੱਠਾ ਕਰ ਦਿੰਦੇ ਆਪਾਂ। ਤਿੰਨ ਦੀ ਤਿੰਨ ਨਾਲ ਗੁਣਾ ਕੀਤੀ, ਦੋ ਦੀ ਪਾਵਰ ਨੌਂ, ਦੋ ਦੀ ਪਾਵਰ ਇੱਕ, ਸਿੰਪਲ ਫੰਡਾ। ਇੱਕ ਘਾਤ ਕੱਟ ਗਈ, ਪਿੱਛੇ ਇੱਕ ਬਚ ਗਈ। ਇੱਕ ਘਾਤ ਕੱਟ ਗਈ, ਅੱਠ ਬਚ ਗਿਆ। ਆਪਣੇ ਕੋਲ ਬਚ ਗਿਆ ਇੱਕ ਵਟੇ ਦੋ ਦੀ ਪਾਵਰ ਅੱਠ। ਇਹਦੀ ਹੁਣ ਆਪਾਂ ਕੀ ਕਰਨੀ ਹੈ? ਅੱਠ ਵਾਰ ਗੁਣਾ ਕਰਨੀ ਹੈ। ਦੋ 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 ਦੋ, ਦੋ ਦੂਨੀ ਚਾਰ, ਦੂਨੀ ਅੱਠ, ਦੂਨੀ ਸੋਲਾਂ, ਦੂਨੀ ਬੱਤੀ, ਦੂਨੀ ਚੌਂਹਠ, ਦੂਨੀ ਇੱਕ ਸੌ ਅਠਾਈ, ਦੂਨਾ ਦੋ ਸੌ ਛਪੰਜਾ। ਆਪਣਾ ਕੀ ਆ ਗਿਆ? ਆਨਸਰ ਆ ਗਿਆ। ਨੈਕਸਟ, ਇੱਥੇ ਆਲਰੇਡੀ ਘਾਤ ਕਾਦੀ ਹੈ? ਪਲੱਸ ਦੀ। ਦੇਖੋ, ਪਹਿਲਾਂ ਨੈਗੇਟਿਵ ਨੂੰ ਪੋਜ਼ਿਟਿਵ, ਹੁਣ ਪਲੱਸ ਦੀ ਹੈ, ਤਾਂ ਟਰਮਸ ਕੱਲੀਆਂ ਕੱਲੀਆਂ ਕਰ ਦੋ। ਇੱਥੇ ਅਲੱਗ-ਅਲੱਗ ਆਪਣਾ ਰੂਲ ਲਗਾਤਾ। ਪੰਜ ਦੀ ਘਾਤ ਚਾਰ, ਤਿੰਨ ਦੀ ਚਾਰ। ਅਗਰ ਇੱਥੇ ਦੇਖੀਏ ਤਾਂ ਫਰਕ ਕੀ ਹੈ? ਕੱਲੇ ਮਾਈਨਸ ਦਾ। ਤਾਂ ਮਤਲਬ ਇਹ ਕੱਟ ਗਿਆ, ਕੱਲਾ ਮਾਈਨਸ ਦੀ ਘਾਤ ਚਾਰ ਬਚ ਗਈ। ਹੁਣ ਮਾਈਨਸ ਇੱਕ ਦੀ ਘਾਤ ਚਾਰ ਵਾਰ ਮਾਈਨਸ ਦੀ ਗੁਣਾ ਕਰਾਂਗੇ, ਪਲੱਸ ਪੰਜ ਦੀ ਇਹਦਾ ਖਤਮ ਹੀ ਹੋ ਜਾਊਗਾ ਆਪਣਾ। ਪੰਜ ਦੀ ਚਾਰ ਵਾਰ ਗੁਣਾ ਕੀਤੀ, ਪੰਜ ਪੰਜ ਪੱਚੀ, ਪੱਚੀ ਪੰਜ ਇੱਕ ਸੌ ਪੱਚੀ, ਇੱਕ ਸੌ ਪੱਚੀ ਪੰਜ ਛੇ ਸੌ ਪੱਚੀ। ਅੱਗੇ ਪਹਿਲਾ ਘਾਤ ਦੇਖੋ ਨੈਗੇਟਿਵ, ਪੋਜ਼ਿਟਿਵ ਲਈ ਇਹਨੂੰ ਉਲਟਾ ਕਰਤਾ। ਇਹਨੂੰ ਕਰਨ ਦੇ ਦੋ ਤਿੰਨ ਤਰੀਕੇ ਨੇ। ਇੱਕ ਦੇਖੋ, ਜਦੋਂ ਇਹਨੂੰ ਕੀਤਾ ਉਧਰ ਸੇਮ ਪਿਆ ਪਿਆ ਨਾ, ਉਹਨੂੰ ਨਾ ਛੇੜੀਏ, ਉਹਨੂੰ ਐਜ਼ it is. ਤੁਹਾਨੂੰ ਮੈਂ ਦੋਨੋਂ ਤਰੀਕੇ ਦੱਸੂਗਾ। ਹੁਣ ਆਧਾਰ ਬਰਾਬਰ ਹੈ, ਵਿਚਕਾਰ ਗੁਣਾ ਹੈ, ਘਾਤਾਂ ਦਾ ਪਲੱਸ ਹੋ ਜੂ, ਪਲੱਸ ਮਾਈਨਸ ਮਾਈਨਸ, ਸੱਤ ਚੋਂ ਚਾਰ ਘਟਾਏ ਤਿੰਨ, ਤੋ ਅੱਠ ਦੀ ਪਾਵਰ ਤਿੰਨ, ਪੰਜ ਦੀ ਪਾਵਰ ਤਿੰਨ, ਅੱਠ ਦੀ ਤਿੰਨ ਵਾਰ ਗੁਣਾ ਕੀਤੀ ਪੰਜ ਸੌ ਬਾਰਾਂ, ਮੈਂ ਡਾਇਰੈਕਟ ਲਿਖ ਰਿਹਾ, ਪੰਜ ਦੀ ਤਿੰਨ ਵਾਰ ਗੁਣਾ ਕੀਤੀ ਇੱਕ ਸੌ ਪੱਚੀ। ਜਾਂ ਤਾਂ ਇਹਨੂੰ ਐਂ ਕਰ ਲਓ, ਜਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਆ ਤਾਂ ਆਪਾਂ ਪਲੱਸ ਦਾ ਕਰਤਾ, ਇਹਨੂੰ ਵੀ ਪਲੱਸ ਦਾ ਕਰਤਾ, ਇਹ ਵੀ ਉਲਟਾ ਹੋ ਗਿਆ। ਹੁਣ ਪਾਵਰਾਂ ਹੋ ਗਈਆਂ ਪੋਜ਼ਿਟਿਵ ਕੱਲੀ ਕੱਲੀ, ਅੱਠ ਦੀ ਸੱਤ, ਪੰਜ ਦੀ ਸੱਤ, ਪੰਜ ਦੀ ਚਾਰ, ਅੱਠ ਦੀ ਚਾਰ। ਹੁਣ ਚਾਰ ਘਾਤ ਕੱਟ ਗਈ, ਤਿੰਨ ਰਹਿ ਗਈ, ਚਾਰ ਕੱਟ ਗਈ, ਤਿੰਨ ਰਹਿ ਗਈ, ਤਾਂ ਪਿੱਛੇ ਆ ਬਚ ਗਿਆ। ਆ ਦੇਖੋ, ਗੱਲ ਇੱਕੋ ਹੀ ਹੈ, ਤੁਸੀਂ ਜਿਵੇਂ ਠੀਕ ਲੱਗਦਾ ਹੈ ਤੁਸੀਂ ਸੋਲਵ ਕਰ ਸਕਦੇ ਹੋ। ਨੈਕਸਟ ਆ ਗਿਆ, P ਦਾ ਮੁੱਲ ਪਤਾ ਕਰੋ, find the value of P। ਅਗਰ ਆ ਦਿੱਤਾ ਹੈ, ਬੇਸ ਸੇਮ ਨੇ, ਵਿਚਕਾਰ ਵੰਡ ਹੈ, ਘਾਤਾਂ ਦਾ ਹੋ ਗਿਆ ਮਾਈਨਸ, ਮਾਈਨਸ ਮਾਈਨਸ ਪਲੱਸ। ਹੁਣ ਇੱਥੇ ਇੱਕ ਰੂਲ ਹੋਰ ਵੀ ਹੈ, ਮੈਂ ਦੱਸਦਾ। ਅਗਰ ਬੇਸ ਸੇਮ ਹੈ, ਵਿਚਕਾਰ ਬਰਾਬਰ ਦਾ ਨਿਸ਼ਾਨ ਹੈ, ਤਾਂ ਘਾਤਾਂ ਵੀ ਬਰਾਬਰ ਹੋ ਜਾਂਦੀਆਂ, ਪਾਵਰਸ ਵੀ ਇਕੁਅਲ ਹੋ ਜਾਂਦੀਆਂ। ਤਿੰਨ ਉਧਰ ਗਿਆ, ਉਧਰ ਜਾ ਕੇ ਕਾਹਦਾ ਹੋ ਗਿਆ? ਤਾਂ ਇਹ ਆਪਣਾ ਕੀ ਆ ਗਿਆ ਆਨਸਰ। ਇੱਥੇ ਧਿਆਨ ਰੱਖਣਾ ਹੈ। ਤਾਂ ਸਿੰਪਲ ਭਾਸ਼ਾ 'ਚ ਤੁਸੀਂ ਇਹ ਵੀ ਲਿਖ ਸਕਦੇ ਹੋ, ਬੇਸ ਸੇਮ ਹੈ, ਵਿਚਕਾਰ ਬਰਾਬਰ ਹੈ, ਤਾਂ ਪਾਵਰਸ ਵੀ ਕੀ ਹੋ ਗਈਆਂ? ਬਰਾਬਰ ਹੋ ਗਈਆਂ। ਨੈਕਸਟ, ਮਿਆਰੀ ਰੂਪ ਵਿੱਚ ਲਿਖੋ, ਸਟੈਂਡਰਡ ਫਾਰਮ, ਜਾਂ ਕਿਤੇ ਨਾ ਕਿਤੇ ਨੂੰ ਇਹ ਵੀ ਲਿਖਿਆ ਜਾਂਦਾ ਹੈ ਸਾਇੰਟੀਫਿਕ ਨੋਟੇਸ਼ਨ, ਪਹਿਲਾਂ ਪੁਰਾਣੀਆਂ ਬੁੱਕਸ ਲਿਖਿਆ ਜਾਂਦਾ ਸੀ, ਵਿਗਿਆਨਕ ਸੰਕੇਤਕ। ਇਹਦੀ ਖਾਸੀਅਤ ਕੀ ਹੈ ਸਭ ਤੋਂ ਵੱਡੀ? ਉਰੇ ਸੰਖਿਆ ਦੇਖੋ ਅੱਗੇ ਜ਼ੀਰੋ ਤੋਂ ਬਿਨਾਂ, ਇੱਥੇ ਪਚਾਸੀ ਹੈ, ਇੱਥੇ ਚਾਰ ਸੌ ਪੰਜ ਹੈ, ਸਮਝੋ ਧਿਆਨ ਨਾਲ। ਤਾਂ ਅਸਲ ਦੇ ਵਿੱਚ ਪਚਾਸੀ ਦੀ ਥਾਂ ਤੇ ਆਪਾਂ ਨੂੰ ਅੱਠ ਪੁਆਇੰਟ ਪੰਜ ਚਾਹੀਦਾ ਹੈ। ਪਹਿਲੀ ਸੰਖਿਆ ਤੋਂ ਬਾਅਦ ਦਸ਼ਮਲਵ ਦਾ ਅੰਕ ਚਾਰ ਸੌ ਪੰਜ ਦਾ ਚਾਰ ਪੁਆਇੰਟ ਜ਼ੀਰੋ ਪੰਜ, ਉਹਦੇ ਹਿਸਾਬ ਨਾਲ ਆਪਾਂ ਐਡਜਸਟਮੈਂਟ ਕਰਨੀ ਹੈ, ਠੀਕ। ਹੁਣ ਰੱਟੇ ਬਹੁਤ ਨੇ, ਮੈਂ ਤੁਹਾਨੂੰ ਤਰੀਕਾ ਸਮਝਾਉਣਾ ਇਹਦਾ। ਇਹਨੂੰ ਪਹਿਲਾਂ ਵਟਿਆਂ 'ਚ ਕਰ ਲਓ। ਪਚਾਸੀ ਦਸ਼ਮਲਵ ਦੀ ਜਗ੍ਹਾ ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਆ ਗਿਆ, ਸਹੀ ਹੋ ਗਿਆ। ਆਪਾਂ ਨੂੰ ਕੀ ਚਾਹੀਦਾ? ਦੇਖੋ, ਬੇਸਿਕਲੀ ਆ ਚਾਹੀਦਾ ਹੈ। ਤਾਂ ਸਿੰਪਲ ਭਾਸ਼ਾ 'ਚ ਮੈਂ ਗੱਲ ਕਰਾਂ, ਪਚਾਸੀ ਵਟੇ ਦਸ ਚਾਹੀਦਾ ਹੈ, ਮਤਲਬ ਆਪਾਂ ਨੂੰ ਇੱਕ ਜ਼ੀਰੋ ਦੀ ਲੋੜ ਹੈ, ਹੈ ਨਾ? ਤੋ ਇੱਕ ਜ਼ੀਰੋ ਨੂੰ ਅਲੱਗ ਕਰਤਾ ਦਸ, ਬਾਕੀਆਂ ਨੂੰ ਅਲੱਗ ਕਰਤਾ। ਤੁਸੀਂ ਸਿੱਧਾ ਘਾਤ ਫਾਰਮ 'ਚ ਵੀ ਲਿਖ ਸਕਦੇ ਹੋ, ਇਹ ਛੇ ਨੇ। ਗੌਟ? ਹੁਣ ਇਹ ਤਾਂ ਬਣ ਗਿਆ ਅੱਠ ਪੁਆਇੰਟ ਪੰਜ, ਇਹਨੂੰ ਜਦੋਂ ਲਿਖਿਆ ਨੈਗੇਟਿਵ 'ਚ ਆ ਗਿਆ। ਇੱਕ ਮੈਂ ਕੁਐਸਚਨ ਹੋਰ ਲੈ ਲੈਣਾ। ਸਪੋਜ਼ ਆ ਗਿਆ, ਪਹਿਲਾਂ ਵਟਿਆਂ 'ਚ ਲਿਖੋ, ਤੁਸੀਂ ਚਾਹੇ ਸਿੱਧਾ ਵੀ ਲਿਖ ਸਕਦੇ ਹੋ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ ਆ ਗਿਆ, ਠੀਕ। ਹੁਣ ਦਸ਼ਮਲਵ ਕਿੱਥੇ ਚਾਹੀਦਾ ਹੈ? ਇੱਥੇ। ਉਹਦੇ ਲਈ ਆਪਾਂ ਨੂੰ ਤਿੰਨ ਜ਼ੀਰੋਆਂ ਦੀ ਲੋੜ ਪੈਣੀ ਹੈ, ਕਿਉਂਕਿ ਉਹਦੇ ਤਿੰਨ ਅੰਕ ਨੇ। ਤਾਂ ਤਿੰਨ ਜ਼ੀਰੋਆਂ ਅਲੱਗ ਕਰਤੀਆਂ, ਬਾਰਾਂ ਚੋਂ ਤਿੰਨ ਜ਼ੀਰੋਆਂ ਅਲੱਗ ਕਰਤੀਆਂ, ਪਿੱਛੇ ਕਿੰਨੀਆਂ ਬਚ ਗਈਆਂ? ਨੌ। ਤਾਂ ਫਿਰ ਆ ਕੀ ਬਣ ਗਿਆ? ਦੋ ਪੁਆਇੰਟ ਇੱਕ ਨੌ ਤਿੰਨ ਦਸ ਦੀ ਆ ਇਹਦਾ ਕਨਸੈਪਟ, ਗਾਟ it? ਹੁਣ ਇਹ ਤੇ ਚੱਲਦੇ ਆ। ਇੱਥੇ ਦਸ਼ਮਲਵ ਨਹੀਂ ਹੈਗਾ, ਸਹੀ ਹੈ, ਲੇਕਿਨ ਚਾਹੀਦਾ ਆਪਾਂ ਨੂੰ ਕੀ ਹੈ? ਪੁਆਇੰਟ ਇੱਥੇ ਚਾਹੀਦਾ। ਸਮਝੋ ਕੁਐਸਚਨ ਨੂੰ। ਹੁਣ ਇੱਥੇ ਕੀ ਹੋਊਗਾ? ਦੋ, ਚਾਰ, ਛੇ ਜ਼ੀਰੋਆਂ ਨੇ ਆ ਹੈ ਆਪਣੇ ਕੋਲੇ। ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਤੁਹਾਨੂੰ ਦਸ਼ਮਲਵ ਕਿੱਥੇ ਚਾਹੀਦਾ ਹੈ। ਮੈਨੂੰ ਇੱਥੇ ਚਾਹੀਦਾ ਹੈ, ਠੀਕ। ਤਾਂ ਇਹ ਟੋਟਲ ਕਿੰਨੇ ਅੰਕ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਠੀਕ, ਅੱਠ ਹੈ ਨਾ? ਤਾਂ ਇਹਦਾ ਮਤਲਬ ਕੀ ਹੈ? ਮੈਂ ਉਹਦੇ ਦਸ਼ਮਲਵ ਲਾਤਾ, ਪਰ ਆਪਾਂ ਨੂੰ ਪਤਾ ਹੈ ਜੋ ਪਿੱਛੇ ਜ਼ੀਰੋ ਲਿਖਾਂਗੇ ਉਹਦੀ ਕੋਈ ਕੀਮਤ ਨਹੀਂ ਹੈਗੀ, ਠੀਕ। ਤਾਂ ਜਦੋਂ ਅੱਠ ਨੇ ਤਾਂ ਸਿੰਪਲ ਭਾਸ਼ਾ 'ਚ ਮੈਂ ਉਰੇ ਇੱਕ ਲਿਖਿਆ, ਦਸ ਦੀ ਅੱਠ ਨਾਲ ਗੁਣਾ ਕੀਤੀ, ਦਸ ਦੀ ਅੱਠ ਨਾਲ ਕੀ ਕੀਤੀ? ਵੰਡ। ਤੋ ਇਹ ਹੋ ਗਿਆ ਅਸਲ 'ਚ ਆਹ ਸਟੈਪ ਆ ਗਿਆ ਚਾਰ ਪੁਆਇੰਟ ਜ਼ੀਰੋ ਪੰਜ ਗੁਣਾ ਦਸ ਦੀ ਘਾਤ ਅੱਠ। ਦੁਬਾਰਾ ਲਿਖਦਾ ਮੈਂ, ਇੱਕ ਕੁਐਸਚਨ ਹੋਰ ਲੈ ਲੈਂਦੇ ਆ।
ਆ ਗਿਆ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ, ਦਸ਼ਮਲਵ ਤੁਹਾਨੂੰ ਇੱਥੇ ਚਾਹੀਦਾ ਹੈ, ਹੈਨਾ? ਕਿੰਨੇ ਅੰਕ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਦਸ ਦੀ ਅੱਠ ਨਾਲ ਗੁਣਾ ਕੀਤੀ ਤੇ ਵੰਡ ਕਰਤੀ। ਹੁਣ ਇਹ ਬਣ ਗਿਆ ਦੋ ਪੁਆਇੰਟ ਇੱਕ ਪੰਜ ਛੇ, ਪਿੱਛੇ ਜ਼ੀਰੋ ਦੀ ਲੋੜ ਨਹੀਂ, ਗੁਣਾ ਦਸ ਦੀ ਘਾਤ ਅੱਠ। ਠੀਕ, ਅੱਗੇ ਉਲਟਾ ਆ ਗਿਆ। ਆਪਾਂ ਨੂੰ ਸਟੈਂਡਰਡ ਫਾਰਮ ਦੇਤਾ, ਮਿਆਰੀ ਰੂਪ ਦੇਤਾ, ਸੋਲਵ। ਇਹ ਆਪਾਂ ਜਿਵੇਂ ਨਾਰਮਲ ਸੋਲਵ ਕਰਦੇ ਹਾਂ। ਇਹ ਹੋ ਗਿਆ ਤੇਰਾਂ ਵਟੇ ਦਸ। ਇਹ ਘਾਤ ਇੱਧਰ ਜਾ ਕੇ ਹੋ ਗਈ ਪਲੱਸ ਦੀ। ਉਰੇ ਇੱਕ ਘਾਤ ਹੈ, ਉਰੇ ਚਾਰ ਹੈ। ਇਹ ਟੋਟਲ ਕਿੰਨੀਆਂ ਹੋ ਗਈਆਂ? ਪੰਜ ਹੋ ਗਈਆਂ। ਅਗਰ ਉਲਝਦੇ ਹੋ, ਕੋਈ ਗੱਲ ਨਹੀਂ, ਜ਼ੀਰੋਆਂ ਪਾ ਲਓ। ਆ ਗਿਆ। ਹੁਣ ਦਸ਼ਮਲਵ ਕਿੱਥੇ ਲੱਗੂਗਾ? ਦੇਖੋ, ਪੂਰੇ ਪੰਜ ਜ਼ੀਰੋ ਹੈ, ਤਿੰਨ, ਇੱਕ, ਪੰਜ ਅੰਕ ਚਾਹੀਦੇ ਨੇ। ਆ ਹੋ ਗਏ, ਇੱਥੇ ਦਸ਼ਮਲਵ ਲੱਗ ਗਿਆ। ਇੱਧਰ ਛੱਤੀ ਵਟਾ ਦਸ, ਇਹ ਪਲੱਸ ਦੀ ਹੈ, ਇੱਕ ਘਾਤ ਘਟ ਗਈ ਛੇ, ਤੋ ਛੱਤੀ ਗੁਣਾ ਦਸ ਦੀ ਛੇ ਸਿੱਧਾ ਲਿਖ ਦੋ, ਜਾਂ ਕਨਫਿਊਜ਼ਨ ਹੁੰਦੀ ਹੈ ਛੇ ਜ਼ੀਰੋਆਂ, ਉਹ ਤੁਹਾਡੀ ਮਰਜ਼ੀ ਹੈ ਤੁਸੀਂ ਉਹਨੂੰ ਕਿਵੇਂ ਲਿਖਦੇ ਹੋ। ਤਾਂ ਇਹ ਸੀ ਦੋਸਤੋ ਆਪਣਾ ਟੌਪਿਕ ਐਕਸਪੋਨੈਂਟਸ ਤੇ ਪਾਵਰ ਦਾ। ਉਮੀਦ ਕਰਦਾ ਤੁਹਾਨੂੰ ਸਮਝ ਆਇਆ ਹੋਣਾ। Thank you.